ਨੋਟਬੰਦੀ ਕਰਕੇ ਵਿਗੜੇ ਹਾਲਾਤਾਂ ਨੂੰ ਠੀਕ ਕਰਨ ਲਈ ਦਿਨ ਰਾਤ ਕੰਮ ਕਰਨ ਵਾਲੇ ਬੈਂਕ ਮੁਲਾਜ਼ਮਾਂ ਨੇ ਅੱਜ ਹੱਥਾਂ 'ਚ ਮੋਮਬੱਤੀਆਂ ਫੜ ਕੇ ਰੋਸ ਮਾਰਚ ਕੀਤਾ। ਸਿਰਾਂ ਤੇ ਕਾਲੀਆਂ ਪੱਟੀਆਂ ਬੰਨ੍ਹ ਕੇ ਸੰਗਰੂਰ ਦੀਆਂ ਸੜਕਾਂ ਤੇ ਉਤਰੇ ਇਹਨਾਂ ਬੈਂਕ ਮੁਲਾਜ਼ਮਾਂ ਨੇ ਗਿਲਾ ਕੀਤਾ ਕਿ ਕੁਝ ਕੁ ਭ੍ਰਿਸ਼ਟ ਮੁਲਾਜ਼ਮਾਂ ਕਰਕੇ ਲੋਕ ਉਹਨਾਂ ਸਾਰਿਆਂ ਨੂੰ ਬੁਰਾ ਭਲਾ ਕਹਿੰਦੇ ਨੇ, ਜਦੋਂ ਕਿ ਹੱਥਾਂ ਦੀਆਂ ਸਾਰੀਆਂ ਉਂਗਲੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਵਿਖਾਵਾਕਾਰੀਆਂ ਨੇ ਜਿੱਥੇ ਲੋਕਾਂ ਨੂੰ ਉਹਨਾਂ ਪ੍ਰਤੀ ਚੰਗੀ ਸੋਚ ਰੱਖਣ ਦੀ ਗੁਜ਼ਾਰਿਸ਼ ਕੀਤੀ, ਉੱਥੇ ਸਰਕਾਰ ਨੂੰ ਵੀ ਇਸ ਮਾਨਸਿਕ ਅਤਿਆਚਾਰ ਤੋਂ ਜਲਦ ਨਿਜਾਤ ਦਿਵਾਉਣ ਲਈ ਕਿਹਾ।
ਲੋਕ ਇਹ ਤਾਂ ਦੇਖ ਰਹੇ ਨੇ ਵੀ ਕਿੰਨੇ ਲੋਕ ਮਰ ਰਹੇ ਨੇ, ਉਹ ਕਿੰਨੇ ਜ਼ਿਆਦਾ ਲੋਕਾਂ ਨੇ ਮਤਲਬ ਘਪਲੇ ਕੀਤੇ ਨੇ, ਬਟ ਜਿਹੜੇ ਬੈਂਕਰਸ ਦੀ ਜਾਨ ਗਈ ਹੈ, ਉਹਦੇ ਬਾਰੇ ਕਿਸੇ ਨੇ ਨਹੀਂ ਕੁਝ ਛੁਪਾ ਰਿਹਾ ਜਾਂ ਅਸੀਂ ਕੈਸ਼ ਆਪਣੇ ਘਰਾਂ 'ਚ ਤਾਂ ਲੈ ਕੇ ਨਹੀਂ ਜਾ ਰਹੇ। ਅਸੀਂ ਤਾਂ ਸਾਰਿਆਂ ਨੂੰ ਕੈਸ਼ ਵੰਡ ਰਹੇ ਹਾਂ, ਜਿੰਨਾ ਕੈਸ਼ ਸਾਡੇ ਕੋਲੇ ਆ ਰਿਹਾ। ਪਿੱਛੋਂ ਕੈਸ਼ ਦੀ ਸ਼ਾਰਟੇਜ ਹੈ।
ਸਾਡਾ ਮਤਲਬ ਸਿਰਫ ਹੈ ਕਿ ਵੀ ਨੋਟਬੰਦੀ ਦੇ ਨਾਲ ਜੋ ਮਾਨਸਿਕ ਤਸੀਹੇ ਬੈਂਕ ਮੁਲਾਜ਼ਮ ਫੇਸ ਕਰ ਰਹੇ ਨੇ, ਉਹ ਸਾਨੂੰ ਉਸ ਤਸ਼ੱਦਦ ਤੋਂ ਬਚਾਇਆ ਜਾਵੇ।
ਜਦੋਂ ਤੋਂ ਦੇਸ਼ 'ਚ ਨੋਟਬੰਦੀ ਹੋਈ ਹੈ, ਬੈਂਕ ਦੇ ਕਰਮਚਾਰੀ ਕਈ-ਕਈ ਘੰਟੇ ਵਾਧੂ ਕੰਮ ਕਰਕੇ ਹਾਲਾਤ ਠੀਕ ਕਰਨ 'ਚ ਜੁਟੇ ਹੋਏ ਨੇ, ਪਰ ਕੁਝ ਕਾਲੀਆਂ ਭੇਡਾਂ ਕਰਕੇ ਸਾਰੇ ਮੁਲਾਜ਼ਮ ਬਦਨਾਮ ਹੋ ਰਹੇ ਨੇ। ਸੰਗਰੂਰ ਤੋਂ ਰਾਜੇਸ਼ ਕੋਹਲੀ, Jagbani ਟੀਵੀ।